ਸਰ, ਜੋ ਅੱਜ vidhan sabha ਦੇ ਵਿੱਚ ਹੋਇਆ, ਪੱਤਰਕਾਰ ਸੰਦੀਪ ਸਿੰਘ ਲਾਧੂਕਾ ਦੇ ਨਾਲ ਤੁਹਾਡਾ ਜੋ ਬਹਿਸ ਹੋਈ ਆ, ਮਾਮਲਾ ਕੀ ਸੀ, ਸਭ ਤੋਂ ਪਹਿਲਾਂ ਤਾਂ ਉਹ ਜ਼ਰੂਰ ਦੱਸਿਓ।
ਮੈਂ ਨਾ ਆਪਦੇ ਫੇਸਬੁੱਕ ਤੇ ਲਾਈਵ ਹੋ ਕੇ ਸਾਰੀ ਗੱਲ ਦੱਸੀ ਹੈ। ਇਹਨਾਂ ਨੇ ਕੱਲ ਸਾਡਾ ਦੋਵਾਂ ਜਣਿਆਂ ਦਾ, ਮੇਰਾ ਤੇ ਦਿਨੇਸ਼ ਚੱਡੇ ਬਾਰੇ ਲਿਖਿਆ ਵੀ ਕੱਲ ਬੋਲ ਕੇ ਬੜੇ ਮਸਾਲੇ ਲਾ ਲਾ ਕੇ ਵੀ ਇਹ ਉੱਥੇ ਰਾਹ 'ਚ ਲੜੇ, ਹੱਥੋਂ ਪਾਈ ਹੋਣ ਲੱਗੇ, ਸੀਐਮ ਨੇ ਝਿੜਕਿਆ, ਕੋਈ ਲੈਣ ਨਹੀਂ ਕੋਈ ਦੇਣ ਨਹੀਂ, ਕੋਈ ਗੱਲ ਵੀ ਨਹੀਂ ਹੋਈ ਸਾਡੀ। ਜਿਹੜਾ ਇੱਕ ਬੰਦਾ ਕਿਸੇ ਦੀ ਬਦਨਾਮੀ ਕਰਦੇ, ਸੌ ਸੌ ਤੁਹਾਨੂੰ ਫੋਨ ਆ ਗਏ ਬਾਹਰਲੇ ਮੁਲਕਾਂ ਤੱਕ ਵੀ ਤੁਸੀਂ ਕਿਉਂ ਲੜੇ, ਕੀ ਗੱਲ ਹੋਈ। ਸਾਡਾ ਸਾਰਿਆਂ ਦਾ ਭਰਾਵਾਂ ਵਾਲਾ ਕੰਮ ਆ। ਇੱਕ ਬੰਦਾ ਨਜਾਇਜ਼ ਤੁਹਾਡੀ ਖਬਰ ਲਾ ਰਿਹਾ, ਉਹਨੂੰ ਪੁੱਛਣ ਦਾ ਰਾਈਟ ਹੈਗਾ ਆਪਣਾ ਕਿ ਨਹੀਂ ਹੈਗਾ?
ਜੀ
ਰਾਈਟ ਹੈਗਾ ਕਿ ਨਹੀਂ ਹੈਗਾ ਜੀ?
ਜੀ ਬਿਲਕੁਲ।
ਉਸ ਬੰਦੇ ਨੂੰ ਪੁੱਛਣ 'ਚ ਹੀ ਉਹ ਅੱਗੋਂ ਬੰਦਾ ਗਲਤ ਬੋਲੇ ਤੇ ਫਿਰ ਕੀ ਕਰੋਗੇ ਤੁਸੀਂ?
ਨਹੀਂ, ਉਹਨਾਂ ਨੇ ਤੁਹਾਨੂੰ ਕੀ ਕੁਝ ਗਲਤ ਸ਼ਬਦ ਵਰਤੇ?
ਉਹਨੇ ਕਿਹਾ ਵੀ ਅਸੀਂ ਤਾਂ ਇਸ ਤਰ੍ਹਾਂ ਹੀ ਕਰਾਂਗੇ। ਮੈਂ ਵੀ ਤੇਰੇ ਕੋਲ ਕੋਈ ਪ੍ਰੂਫ ਹੈਗਾ, ਆਹਦਾ ਪ੍ਰੂਫ ਦੇਣਾ ਤੁਸੀਂ ਮੇਰੇ ਤੇ ਆਂਦਾ ਜਾਂ ਮੇਰੇ ਤੇ ਜਾ ਕੇ ਕੇਸ ਪਾ ਲਾ।
ਅੱਛਾ, ਹੂੰ ਜੀ
ਇਹ ਇਹ ਲੈਂਗੁਏਜ ਪੱਤਰਕਾਰ ਜੀ, ਜੇ ਤੁਹਾਨੂੰ ਮੈਂ ਪੁੱਛਾਂ ਵੀ ਤੁਸੀਂ ਮੇਰੀ ਖਬਰ ਕਿਉਂ ਲਾਈ, ਵੀ ਜੇ ਤੇਰੇ ਕੋਲ ਕੋਈ ਪ੍ਰੂਫ ਹੈਗਾ, ਉਹ ਆਂਦਾ ਜਾਂ ਮੇਰਾ ਜਾ ਕੇ ਮੇਰੇ ਤੇ ਕੇਸ ਪਾ ਲਾ।
ਹੂੰ ਜੀ
ਇਹ ਲੈਂਗੁਏਜ ਪੱਤਰਕਾਰ ਨੂੰ ਸ਼ੋਭਦੀ ਆ?
ਜੀ ਬਿਲਕੁਲ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਬਟ ਜਿਸ ਤਰੀਕੇ ਦੇ ਨਾਲ ਉਹ ਵੀਡੀਓ ਸਾਹਮਣੇ ਆਈ ਹੈ, ਉਸਦੇ ਵਿੱਚ ਤੁਹਾਡੇ ਵੱਲੋਂ ਜੋ ਗੱਲ ਕਹੀ ਜਾ ਰਹੀ ਹੈ ਕਿ ਬਾਹਰ ਦੇਖਾਂਗੇ, ਉਹ ਬਾਅਦ ਚ ਰਿਪਲਾਈ ਦਿੰਦੇ ਆ ਕਿ ਧਮਕੀਆਂ ਦੇ ਰਹੇ।
ਨਹੀਂ ਨਹੀਂ, ਉਹ ਉਹ ਮੈਨੂੰ ਆਂਦਾ ਤੂੰ ਮੇਰੇ ਨਾਲ ਵੇਖ ਲਾ। ਮੈਂ ਹੁਣ ਇੱਥੇ ਪੱਤਰਕਾਰ ਇੱਥੇ ਨਹੀਂ, ਬਾਹਰ ਆਪਾਂ ਕੋਈ ਕਰ ਲਾਂਗੇ।
ਠੀਕ ਹੈ,
ਉਹ ਆਂਦਾ ਵੀ ਇੱਥੇ ਵੇਖ ਲਾ ਸਾਡੇ ਨਾਲ,
ਠੀਕ ਹੈ,
ਠੀਕ ਹੈ ਕਿ ਨਹੀਂ? ਉਹ ਆਂਦਾ ਵੀ ਇੱਥੇ ਵੇਖ ਲਾ। ਮੈਂ ਕੋਈ ਨਹੀਂ, ਇੱਥੇ ਨਹੀਂ, ਜੇਕਰ ਵੇਖਣਾ ਤੇ ਬਾਹਰ ਵੇਖ ਲਈ। ਉਹ ਬੰਦਾ ਮੈਨੂੰ ਕਹਿ ਰਿਹਾ ਸੀ, ਉਹ ਤੇ ਰਿਕਾਰਡ ਕਿਸੇ ਨੇ ਕੀਤੀ ਨਹੀਂ,
ਹੂੰ
ਉਹ ਮੇਰੇ ਵਾਲੀ ਰਿਕਾਰਡ ਕਰਕੇ ਸੁਣਾਤੀ। ਕਿਉਂ ਅਸੀਂ ਐਮ ਐਲ ਏ ਆ, ਸਾਡੇ ਤੇ ਤੋਂ ਚਲਾਉਣੀ ਉਹ ਵੱਖਰੀ ਗੱਲ ਆ। ਉਹਦੇ ਤੇ ਜੋ ਪੱਤਰਕਾਰ ਨੇ ਕੀਤਾ, ਤੁਹਾਡਾ ਵੀ ਫਰਜ਼ ਬਣਦਾ ਸਾਰੇ ਪੱਤਰਕਾਰ ਭਰਾਵਾਂ ਦਾ ਵੀ ਤੂੰ ਇੱਕ ਉਹਨੂੰ ਪੁੱਛੋ ਵੀ ਤੇਰੇ ਕੋਲ ਜਦੋਂ ਪ੍ਰੂਫ ਨਹੀਂ ਸੀ, ਜੇ ਤੈਨੂੰ ਕਿਸੇ ਨੇ ਕਹਿ ਦਿੱਤਾ ਆ, ਤੂੰ ਪਹਿਲਾਂ ਦੋਵੇਂ ਐਮ ਐਲ ਏ ਨੂੰ ਫੋਨ ਕਰ ਵੀ ਤੁਹਾਡਾ ਕੋਈ ਝਗੜਾ ਹੋਇਆ ਜੀ। ਰਾਈਟ ਬਣਦਾ ਨਾ ਪੁੱਛਣਾ।
ਜੀ ਜੀ ਬਿਲਕੁਲ, ਵਰਜਨ ਲੈਣਾ ਬਣਦਾ
ਬਿਨਾਂ ਪੁੱਛਣ ਤੋਂ ਹੀ ਕਿਸੇ ਤੇ ਆਪਾਂ ਤੋਹਮਤ ਲਾ ਦੇਣੀ, ਇਹ ਕਿੱਡੀ ਕੁ ਵਧੀਆ ਗੱਲ ਆ।
ਜੀ।
ਸਾਡੇ ਵੀ ਬਾਲ ਬੱਚੇ ਆ, ਅਸੀਂ ਵੀ ਪਰਿਵਾਰ ਵਾਲੇ ਆ, ਸਾਨੂੰ ਵੀ ਹਲਕਾ ਪੁੱਛਦਾ ਹੀ, ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਆ। ਸਾਡੇ ਤੇ ਤੋਹਮਤ ਲਾ ਦੇਣੀ ਜਾਂ ਸਾਡੇ ਤੇ ਮਸਾਲੇ ਲਾ ਲਾ ਗੱਲਾਂ ਕਰਨੀਆਂ, ਇਹ ਇਹ ਪੱਤਰਕਾਰ ਨੂੰ ਸ਼ੋਭਾ ਦਿੰਦੀ ਗੱਲ?
ਜੀ।
ਫਿਰ ਉਸ ਗੱਲ ਨੂੰ ਉਛਾਲਣਾ ਵੀ ਸਾਨੂੰ ਮਾਰਨੀਆਂ ਧਮਕੀਆਂ ਦੇਣਾ ਫਲਾਨਾ ਸਾਰਾ ਕੁਝ, ਆਪ ਸੱਚੇ ਨਾਲੇ ਚੋਰ ਨਾਲੇ ਚਤਰ। ਆਪ ਹੀ ਸਾਡਾ ਜਲੂਸ ਕੱਢਿਆ ਫੇਸਬੁੱਕ ਦੇ ਤੇ ਚੈਨਲ ਤੇ ਪਾ ਕੇ, ਆਪ ਹੀ ਦੂਜੇ ਦਿਨ ਫਿਰ ਵੀ ਜਾ ਤੂੰ ਸਾਡੇ ਤੇ ਕੇਸ ਪਾ ਲਈ। ਇਹ ਕੋਈ ਇਹ
ਉਹ ਤਾਂ ਹੁਣ ਵੀ ਉਹਨਾਂ ਨੇ ਇੱਕ ਲੈਟਰ ਲਿਖੀ ਆ, ਉਹ ਕਹਿੰਦੇ ਅਸੀਂ ਕਾਰਵਾਈ ਕਰਵਾਵਾਂਗੇ, ਸਿੱਧੀ ਧਮਕੀ ਦਿੱਤੀ ਗਈ ਹੈ, ਤੈਨੂੰ ਬਾਹਰ ਦੇਖਾਂਗੇ।
ਨਹੀਂ ਕਾਰਵਾਈ ਅਸੀਂ ਕਰਵਾਵਾਂਗੇ, ਉਹ ਸਾਡੇ ਤੇ ਜੋ ਉਹਨਾਂ ਦਾ ਰਾਈਟ ਬਣਦਾ ਉਹ ਸਾਡੇ ਤੇ ਕਾਰਵਾਈ ਕਰਾਉਣ, ਜਾਂ ਸਾਡੀ ਉਹਨਾਂ ਨੇ ਹੱਥ ਕੀਤੀ ਆ, ਸਾਡੀ ਬਦਨਾਮੀ ਕਰਾਈ, ਅਸੀਂ ਉੱਤੇ ਪਾਵਾਂਗੇ ਕੇਸ ਚੈਨਲ ਤੇ।
ਚੈਨਲ ਤੇ ਵੀ ਪਾਵਾਂਗੇ ਤੇ ਚੈਨਲ ਵਾਲਿਆਂ ਨੂੰ ਇਹ ਵੀ ਕਵਾਂਗੇ ਵੀ ਇਹੋ ਜਿਹੜੇ ਪੱਤਰਕਾਰ ਆ ਜਿਹੜੀਆਂ ਝੂਠੀਆਂ ਗੱਲਾਂ ਕਰਦੇ, ਇਹਨਾਂ ਨੂੰ ਆਪਣੇ ਚੈਨਲ ਤੋਂ ਬਾਹਰ ਕੱਢੋ ਤਾਂ ਕਿ ਜਿਹੜਾ ਸਹੀ ਜਿਹੜਾ ਪੱਤਰਕਾਰ ਆ ਉਹ ਸਹੀ ਗੱਲ ਕਰ ਸਕੇ। ਤੇ ਚੈਨਲ ਵਾਲਿਆਂ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਜਿਹੜੇ ਪੱਤਰਕਾਰ ਘਟੀਆ ਆ, ਜਿਹੜੇ ਇਹ ਕਿਸੇ ਦੀ ਝੂਠੀ ਗੱਲ ਬਣਾ ਕੇ ਵਿਖਾਉਂਦੇ ਆ, ਇਹੋ ਜਿਹਿਆਂ ਨੂੰ ਇਸ ਪੱਤਰਕਾਰੀ ਤੋਂ ਬਾਹਰ ਕੱਢਣਾ ਚਾਹੀਦਾ।
ਐਮਐਲਏ ਸਾਹਿਬ, ਲਗਾਤਾਰ ਜਿਹੜੀਆਂ ਇਸ ਤਰੀਕੇ ਦੀਆਂ ਘਟਨਾਵਾਂ ਤੁਹਾਡੀ ਸਰਕਾਰ ਦੇ ਹੀ ਵਿਧਾਇਕਾਂ ਦੇ ਨਾਲ ਵਾਪਰ ਰਹੀਆਂ, ਪਹਿਲਾਂ ਇੱਕ ਦੋ ਘਟਨਾਵਾਂ ਪਹਿਲਾਂ ਵੀ ਦੋ ਤਿੰਨ ਮੰਤਰੀ ਐਮਐਲਏ ਦੇ ਨਾਲ ਪੱਤਰਕਾਰਾਂ ਦਾ ਹੋ ਚੁੱਕਿਆ ਇਸ ਤਰ੍ਹਾਂ ਦਾ ਮਾਮਲਾ, ਤਾਂ ਉਸ ਨੂੰ ਲੈ ਕੇ ਲੋਕ ਬਹੁਤ ਸਵਾਲ ਖੜੇ ਕਰ ਰਹੇ ਨੇ।
ਸਾਡਾ ਵੀਰ ਸਾਡਾ ਕੋਈ ਕਿਸੇ ਪੱਤਰਕਾਰ ਨਾਲ ਝਗੜਾ ਨਹੀਂ, ਨਾ ਲੜਾਈ ਨਾ ਝਗੜਾ। ਤੁਹਾਡੇ ਤੋਂ ਬਿਨਾਂ ਸਾਡਾ ਨਹੀਂ ਸਰਦਾ, ਸਾਡੇ ਤੋਂ ਬਿਨਾਂ ਤੁਹਾਡਾ ਨਹੀਂ ਸਰਦਾ, ਠੀਕ ਹੈ ਕਿ ਨਹੀਂ?
ਜੀ
ਇੱਕ ਆਪਾਂ ਇੱਕ ਦੂਜੇ ਦੇ ਭਾਈਚਾਰਕ ਆ, ਠੀਕ ਹੈ ਕਿ ਨਹੀਂ?
ਜੀ।
ਨਾ ਕੋਈ ਸਾਡਾ ਹੋਰ ਕਿਸੇ ਨਾਲ ਝਗੜਾ ਹੋਇਆ, ਨਾ ਕੋਈ ਸਾਡਾ ਲੈਣ ਦੇਣ। ਇਹ ਪਹਿਲਾ ਹੀ ਸ਼ਖਸ ਆਇਆ ਜਿਹਨੇ ਸਾਡਾ ਕੱਲ੍ਹ ਜਲੂਸ ਕੱਢਿਆ।
ਕੋਈ ਪਹਿਲਾਂ ਵੀ ਤੁਹਾਡੇ ਨਾਲ ਇਸ ਦੀ ਕੋਈ ਗੱਲਬਾਤ ਹੋਈ ਹੈ ਕਿਸੇ ਗੱਲ ਨੂੰ ਲੈ ਕੇ, ਕੋਈ ਪੁਰਾਣੀ ਤਾਂ ਨਹੀਂ ਕੋਈ ਗੱਲਬਾਤ ਹੋਈ?
ਨਾ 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 ਮੈਂ ਤੇ ਇਹਨਾਂ ਦੀ ਸ਼ਕਲ ਕੱਲ੍ਹ ਪਹਿਲੀ ਵਾਰੀ ਵੇਖੀ ਆ ਵੀ ਇਹ ਵੀ ਪੱਤਰਕਾਰ ਹੈਗੇ ਆ।
ਅੱਛਾ
ਹਾਂ,
ਜੀ, ਹੁਣ ਤੁਸੀਂ ਕੀ ਸਟੈਪ ਚੱਕਣ ਜਾ ਰਹੇ ਹੋ, ਤੁਹਾਡੇ ਵੱਲੋਂ ਕਿਹੜਾ ਸਟੈਪ ਚੱਕਿਆ ਜਾ ਰਿਹਾ
ਅਸੀਂ ਤੇ ਵਕੀਲਾਂ ਨੂੰ ਕਿਹਾ ਵੀ ਇਹਨਾਂ ਨੂੰ ਇਹਨਾਂ ਦਾ ਭੇਜੋ, ਚੈਨਲ ਤੇ ਵੀ ਭੇਜੋ ਤੇ ਇਹਨਾਂ ਨੂੰ ਪੱਤਰਕਾਰਾਂ ਨੂੰ ਪੁੱਛੋ ਵੀ ਇਹਨਾਂ ਨੇ ਕਿਉਂ ਸਾਡਾ ਇਹ, ਜਦੋਂ ਇਹਨਾਂ ਕੋਲ ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਅਸੀਂ ਦੋਵੇਂ ਭਰਾ ਇਕੱਠੇ ਆ, ਵੀ ਸਾਡਾ ਇਹਨਾਂ ਨੇ ਕਿਉਂ ਇਹ ਤਵਾ ਲਾਇਆ।
ਜੀ?
ਹਾਂ
ਦਿਨੇਸ਼ ਚੱਡਾ ਜੀ ਤੇ ਤੁਹਾਡੀ ਦੋਨਾਂ ਦੀ ਉਹਨਾਂ ਨੇ, ਤੁਸੀਂ ਕਹਿੰਦੇ ਹੋ ਕਿ ਤੁਹਾਡੀ ਜਿਹੜੀ ਖਬਰ ਉਹ ਗਲਤ ਚਲਾਈ, ਅਸੀਂ ਸਿਰਫ ਉਹਨਾਂ ਨੂੰ ਪੁੱਛਣ ਗਏ ਸੀ।
ਬਿਲਕੁਲ ਯਾਰ, ਸਾਡੀ ਕੋਈ ਭਰਾ ਹੀ ਤੇ ਇਕੱਠੇ ਅੱਜ ਵੀ ਗਏ, ਅੱਜ ਹੀ ਇਕੱਠੇ ਅਸੀਂ ਜਦੋਂ ਗੱਲ ਪੁੱਛਣ ਗਏ ਉਦੋਂ ਵੀ ਦੋਵੇਂ ਇਕੱਠੇ ਗਏ ਸਾਂ ਵੀ ਤੂੰ ਸਾਨੂੰ ਕਿੱਥੇ ਲੜਦਿਆਂ ਵੇਖਿਆ ਵੀ, ਉਦੋਂ ਵੀ ਅਸੀਂ ਦੋਵੇਂ ਇਕੱਠੇ ਹੀ ਸਾਂ।
ਜੀ
ਅਸੀਂ ਤਾਂ ਰੋਜ਼ ਇਕੱਠੇ ਹੁੰਦੇ, ਹੁਣ ਫੇਰ ਦਸ ਮਿੰਟ ਤੱਕ ਮੇਰੇ ਕੋਲ ਆਉਣਾ ਵਾ ਦਿਨੇਸ਼ ਚੱਡਾ।
ਜੀ
ਹਾਂਜੀ,
ਜੀ, ਬਹੁਤ ਬਹੁਤ ਸ਼ੁਕਰੀਆ ਪਠਾਨ ਮਾਜਰਾ ਸਾਹਿਬ, ਤੁਸੀਂ ਆਪਣਾ ਪੱਖ ਸਾਡੇ ਚੈਨਲ ਦੇ ਉੱਤੇ ਰੱਖਿਆ, ਅਸੀਂ ਉਮੀਦ ਕਰਦੇ ਹਾਂ ਅਸੀਂ ਦਰਸ਼ਕਾਂ ਤੱਕ ਜਿਹੜੀ ਤੁਹਾਡੀ ਗੱਲ ਵੀ ਪਹੁੰਚਾਈ।
ਧੰਨਵਾਦ ਜੀ, thank you. ਠੀਕ ਹੈ ਵੀਰੇ।